ਸ਼੍ਰੀ ਨਰੇਸ਼ ਕੁਮਾਰ ਮਹਾਜਨ ਜੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ ਬੀਜੇਪੀ ਦੇ ਸਹੀ ਮਾਇਨੇ ਤੇ ਫੇਸ ਸੀ। ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ ਬੀਜੇਪੀ ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ ਅਕਾਲੀ ਦਲ ਸ਼ਾਮਿਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ ਅਕਾਲੀ ਦਲ ਆਇਆ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ। ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ। Thank you.
ਇੱਕ ਰਮਨਦੀਪ ਸੰਧੂ ਨੂੰ ਜਿਹੜਾ
ਇੱਕ ਜੋੜਾ ਮਾਜਰਾ।
ਪ੍ਰਧਾਨ ਸਾਹਿਬ,
ਜ਼ਿਲ੍ਹੇ ਦੀ ਸੇਵਾ ਕੀਤੀ ਆ। ਅੱਜ ਪਾਰਟੀ ਦੇ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ, ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹੇ ਦੀ, ਜਿੰਨੇ ਵੀ ਪਹਿਲੇ ਸਾਰੇ ਲੀਡਰਸ਼ਿਪ, ਉਹਨਾਂ ਦੀ ਜਿਹੜੀ ਚੰਗੀ ਸੋਚ ਤੇ ਚੰਗੀ ਉਹਨਾਂ ਨੇ ਮੇਰੇ ਜਿਹੜਾ ਕੰਮ ਨੂੰ ਵੇਖਦੇ ਹੋਏ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਇਹ ਜ਼ਿੰਮੇਵਾਰੀ ਮੈਂ ਤਨਦੇਹੀ ਨਾਲ ਨਿਭਾਵਾਂਗਾ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਵਾ ਇਹ ਅਨਾਉਂਸਮੈਂਟ ਕੀਤੀ ਆ, ਉਹਨੂੰ ਮਾਣ ਹੋਰ ਵਧਾਵਾਂਗਾ ਔਰ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ, ਸਮੁੱਚੇ ਆਪਣੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਜ਼ਿਲ੍ਹੇ ਨੂੰ ਤਗੜੇ ਹੋ ਕੇ ਚਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਆਉਂਦਿਆਂ ਦਿਨਾਂ ਦੇ ਵਿੱਚ ਰਿਜ਼ਲਟ ਸਾਹਮਣੇ ਆਏਗਾ।
ਜਲਦੀ ਹੁਣ ਪੰਚਾਇਤਾਂ ਦੀਆਂ, ਨਗਰ ਕੌਂਸਲ ਦੀ ਐਮਪੀ ਚੋਣਾਂ ਆ ਰਹੀਆਂ, ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ?
ਅਸੀਂ ਹਮੇਸ਼ਾ ਹੀ, ਭਾਵੇਂ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀ, ਬਹੁਤ ਵੱਡੇ ਲੈਵਲ ਤੇ ਅਸੀਂ ਸਾਰੇ ਆਪਣੇ ਜਿਹੜੇ ਆਗੂ ਸਾਹਿਬਾਨਾਂ ਨੂੰ ਤੇ ਯੂਥ ਵਾਲਿਆਂ ਨੂੰ ਤੇ ਦੂਜੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਇਲੈਕਸ਼ਨਾਂ ਪਿਛਲੀ ਵਾਰ ਵੀ ਲੜੀਆਂ, ਐਰਕਾਂ ਵਾਰ ਵੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਕਰਾਂਗੇ ਔਰ ਆਉਂਦੇ ਦਿਨਾਂ ਦੇ ਵਿੱਚ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਤੇ ਸਰਪੰਚੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪੈਣਗੀਆਂ।
Subscribe to One India channel and never miss an update.